Audio Jungle. Audio Jungle.
Photo ਕਰਦੀ ਆਪਣੀ, ਫੋਟੋ ਕਰਦੀ। ਹਾਂ। ਇੱਦਾਂ ਕਰਦੇ ਗਰੁੱਪ। ਚਲੋ ਕਰੋ ਸ਼ੁਰੂ।
ਸਾਰੇ ਬੋਲੋ। ਮੈਂ ਤੇ ਬਾਬਾ ਜੀ ਤੇ ਸੁੱਟੀਆਂ ਨੇ ਡੋਰਾਂ।
ਸਦਾ ਸੁਭਾਣਾ ਬਾਬਾ ਜੀ ਦੇ ਨਾਂ ਦੇ ਸਭ ਕੁਛ।
ਇਹ ਛਬੀਲ ਲਾਈ ਕਿ
ਜਲ, ਠੰਡੇ ਮਿੱਠੇ ਜਲ ਦੀ ਛਬੀਲ ਲਾਈ ਆ ਬਾਬਾ ਜੀ ਦੇ ਨਾਂ ਤੇ।
ਅੱਗੇ ਵੀ ਲਾਈ ਕਿ?
ਹਾਂਜੀ, ਪਿਛਲੀ ਵਾਰ ਵੀ ਲਾਈ।
ਆਪੇ ਬੇੜਾ ਪਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਠੰਡੇ ਮਿੱਠੇ ਜਲ ਦੀ ਛਬੀਲ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ ਅਤੇ ਹੋਰ ਵੀ ਅਨੇਕ ਸਿੰਘ 1 ਤਰੀਕ ਤੋਂ ਲਾ ਕੇ 6 ਤਰੀਕ ਤੱਕ ਸਿੰਘ ਸ਼ਹੀਦ ਹੋ ਗਏ ਸਨ। ਗੁਰੂ ਅਰਜਨ ਦੇਵ ਜੀ ਦੇ ਜੋ ਪਾਤਸ਼ਾਹੀ, ਉਹਨਾਂ ਦਾ ਵੀ ਸ਼ਹੀਦੀ ਦਿਵਸ ਗਿਆ ਹੈ। ਉਹਨਾਂ ਨੂੰ ਸਮਰਪਿਤ ਇਹ ਜੋ ਛਬੀਲ ਹੈ, ਲੱਗੀ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਓ ਤੇ ਬਾਬਾ ਦੀਪ ਸਿੰਘ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।